Kaur B hotel ਦੇ ਵਿੱਚੋਂ ਫੜੀ ਗਈ ਰੰਗੇ ਹੱਥੀਂ ਧੰਦਾ ਕਰਦੀ, ਤੇ ਉਹਨੇ ਮੀਡੀਆ ਤੋਂ ਬਚਣ ਵਾਸਤੇ ਥੋੜਾ ਮੂੰਹ ਲੁਕੋਇਆ ਸੀ, ਪਤਾ ਨਾ ਲੱਗੇ। ਮੈਨੂੰ ਘੱਟੋ ਘੱਟ ਸੌ ਡੇਢ ਸੌ ਲੋਕਾਂ ਨੇ ਉਹ ਵੀਡੀਓ ਭੇਜੀ ਤੇ ਮੈਂ ਦੇਖੀ ਤੇ ਮੈਨੂੰ ਬੜਾ ਦੁੱਖ ਹੋਇਆ। ਜੇ ਤੁਹਾਡੀ ਇੱਜ਼ਤ ਨਹੀਂ ਹੈ ਤੇ ਲੋਕਾਂ ਦੀ ਇੱਜ਼ਤ ਦੇਖਿਆ ਕਰੋ ਨਾ। ਯਾਰ ਚੱਕ ਦੇ ਅਮਰੀਕਾ ਜ਼ਿੰਮੇਵਾਰੀ, ਇੱਥੇ ਜੱਟ ਕਾਂਡ ਕਰਦਾ। ਉਹ ਫਿੱਟੇ ਮੂੰਹ, ਤੁਸੀਂ ਕਾਂਡ ਕੀ ਕਰਨਾ ਜਿਹੜੇ ਵੀਹ ਵੀਹ ਬੌਂਸਰਾਂ ਤੋਂ ਬਿਨਾਂ ਤੁਸੀਂ ਜਾਂਦੇ ਨਹੀਂਗੇ, ਤੁਸੀਂ ਕਾਂਡ ਕੀ ਕਰਨਾ? ਕਈ ਲੋਕਾਂ ਨੇ ਜ਼ਿੰਮੇਵਾਰੀ ਲੈ ਲਈ ਹੋਈ ਅੱਜ ਕੱਲ੍ਹ ਸੱਤੀ ਸਾਹਿਬ ਕਿ ਅਸੀਂ ਮਰਨ ਤੋਂ ਪਹਿਲਾਂ ਪੰਜਾਬ ਦਾ ਬੇੜਾ ਗਰਕ ਕਰਕੇ ਹੀ ਮਰਨਾ ਸੀ।
ਸਤਿ ਸ਼੍ਰੀ ਅਕਾਲ ਭਾਜੀ।
ਸੱਤੀ ਸਾਹਿਬ, ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਤੇ channel sattrang ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਭਾਜੀ?
ਹਾਲ ਠੀਕ ਹੈ ਜੀ, ਬਿਲਕੁਲ ਫਸਟ ਕਲਾਸ। ਪਿਛਲੀ ਵਾਰੀ ਬੜਾ ਕੰਮ ਖਰਾਬ ਸੀਗਾ ਤੇ ਧੱਕੇ ਨਾਲ ਆਪਾਂ ਪ੍ਰੋਗਰਾਮ ਕਰਤਾ, ਪਰ ਅੱਜ ਬਿਲਕੁਲ ਠੀਕ ਹੈ, ਤੰਦਰੁਸਤ ਹਾਂ, ਚਲੋ ਸ਼ੁਕਰ ਹੈ ਮਾਲਕ ਦਾ। ਤੁਸੀਂ ਤੁਸੀਂ ਸੁਣਾਓ ਕਿੱਦਾਂ?
ਚਲੋ ਮਹਾਰਾਜ ਇੱਦਾਂ ਹੀ ਰੱਖੇ ਪ੍ਰਮਾਤਮਾ। ਬਸ ਐਨ ਵਧੀਆ ਭਾਜੀ, ਕਿਰਪਾ ਪ੍ਰਮਾਤਮਾ ਦੀ, ਚੜ੍ਹਦੀ ਕਲਾ।
Very good.
ਤੇ ਭਾਜੀ ਆਪਾਂ ਨਾ ਗੱਲ ਕਰਦੇ ਹਾਂ, ਤੁਹਾਡਾ ਚੈਨਲ ਜਿਹੜਾ ਪੀ ਐਸ ਕੇ ਮੀਡੀਆ, ਉਹਦੇ ਉੱਤੇ ਨਾ ਇੱਕ ਵੀਡੀਓ ਦੇਖੀ kaur b ਦੀ। ਹਾਲਾਂਕਿ ਉਹ ਵੀਡੀਓ ਤਾਂ ਮੇਰੇ ਮੂਹਰੇ ਕਾਫੀ ਦਿਨਾਂ ਤੋਂ ਸਾਹਮਣੇ ਆ ਰਹੀ ਸੀਗੀ, ਹੈ ਨਾ, ਕਿ ਉਹ ਕਿਸੇ ਮੇਰਾ ਖਿਆਲ ਪ੍ਰੋਗਰਾਮ ਚੋਂ ਨਿਕਲ ਰਹੇ ਆ ਤੇ ਉਹ ਉਹਨਾਂ ਨੇ ਮੂੰਹ ਢੱਕਿਆ ਹੋਇਆ, ਸ਼ਾਇਦ ਗਰਮੀ ਕਰਕੇ ਜਾਂ ਕਿਸੇ ਚੀਜ਼ ਕਰਕੇ, ਤੇ ਉਹ ਆਪਣੀ ਗੱਡੀ ਵੱਲ ਨੂੰ ਜਾ ਰਹੇ, ਤੇ ਉਸ ਤੋਂ ਬਾਅਦ ਉਹ ਵੀਡੀਓ ਨੂੰ ਤੋੜ ਮਰੋੜ ਕੇ ਕਈ ਲੋਕਾਂ ਨੇ ਹੋਰ ਇਹ ਤਰੀਕੇ ਦੇ ਨਾਲ ਪੇਸ਼ ਕਰਤਾ ਹੈ ਨਾ, ਜਿਸ ਤੋਂ ਕਿ ਬਾਅਦ ਕੁਦਰਤੀ ਮੈਂ ਦੇਖਿਆ ਪੀ ਐਸ ਕੇ ਮੀਡੀਆ ਦੇ ਉੱਤੇ ਤੁਸੀਂ ਉਸ ਵੀਡੀਓ ਦੀ ਕਲੀਅਰੈਂਸ ਵੀ ਦਿੱਤੀ, ਕਾਫੀ ਕੁਛ ਵਧੀਆ ਤਰੀਕੇ ਦੇ ਨਾਲ ਬੋਲ ਕੇ ਦੱਸਿਆ ਵੀ ਕਿ ਉਹ ਵੀਡੀਓ ਅਸਲ 'ਚ ਹੈ ਕਿੱਥੋਂ ਦੀ ਤੇ ਕੀ ਹੈ ਉਸ ਵੀਡੀਓ ਦੇ ਪਿੱਛੇ ਦਾ ਕਾਰਨ।
ਹੂੰ ਹੂੰ ਜੀ।
ਸੋ ਕੀ ਮਾਮਲਾ ਕੀ ਹੈ ਭਾਜੀ ਉਹ?
ਮਾਮਲਾ ਐਕਚੁਅਲੀ ਉਹ ਕੁੜੀ kaur b ਮੈਂ ਬਹੁਤਾ ਤੇ ਨਹੀਂ ਜਾਣਦਾ, ਪਰ ਮੈਂ ਮਿਲਿਆ ਇੱਕ ਦੋ ਵਾਰੀ, ਇੱਥੇ ਇਕੱਠੇ ਪਰਫਾਰਮ ਕੀਤਾ ਤੇ ਮੈਂ ਤਦ ਉੱਥੇ ਕਲੈਰੀਫਿਕੇਸ਼ਨ ਦਿੱਤੀ ਸੀ, ਕਿਉਂਕਿ ਉਹ ਵੀਡੀਓ ਦਾ ਜਿਹੜਾ ਸੰਬੰਧ ਆ ਉਹ ਸਾਡੇ ਘਰ ਦੇ ਨਾਲ ਆ, ਹਨਾ। ਸਾਡੇ ਤੁਹਾਨੂੰ ਪਤਾ ਢਾਈ ਤਿੰਨ ਮਹੀਨੇ ਪਹਿਲਾਂ ਮੇਰੇ ਭਾਬੀ ਰੇਸ਼ਮਾ ਜੀ, ਜਿਹੜੇ ਹੰਸ ਭਾਜੀ ਦੇ ਮਿਸਿਜ ਨੇ, ਉਹਨਾਂ ਦਾ ਇੰਤਕਾਲ ਹੋ ਗਿਆ ਸੀ ਤੇ ਉਹਨਾਂ ਦਾ ਜਿਹੜਾ ਭੋਗ ਦੀਆਂ ਰਸਮਾਂ ਸਨ ਉਹ ਸਿੰਘ ਸਭਾ ਗੁਰਦੁਆਰਾ ਜਲੰਧਰ ਦੇ ਵਿੱਚ ਹੋਈਆਂ ਸਨ। ਤੇ ਤੁਹਾਨੂੰ ਵੀ ਪਤਾ ਉੱਥੇ ਹਰ ਵਰਗ ਦੇ ਲੋਕ ਹੀ ਆਏ ਸਨ, ਹਰ ਸੈਲੀਬ੍ਰਿਟੀ, ਰਾਜਨੀਤਿਕ ਲੋਕ, ਐਕਟਰ, ਸਿੰਗਰ, ਤਕਰੀਬਨ ਹਰ ਤਰ੍ਹਾਂ ਦੇ ਲੋਕ ਆਏ ਸਨ ਉੱਥੇ, ਹਨਾ। ਤੇ ਉਸੇ ਤਰ੍ਹਾਂ kaur b ਵੀ ਆਈ ਸੀ ਵਿਚਾਰੀ, ਤੇ ਜਦੋਂ ਗੱਡੀ 'ਚੋਂ ਉਤਰ ਕੇ ਅੰਦਰ ਜਾ ਰਹੀ ਸੀਗੀ ਤੇ ਤੁਹਾਨੂੰ ਪਤਾ ਮੀਡੀਆ ਵਾਲੇ ਮਾਈਕ ਲੈ ਕੇ ਬਾਈਟ ਮੰਗਦੇ, ਤੇ ਉਹਨੇ ਮੀਡੀਆ ਤੋਂ ਬਚਣ ਵਾਸਤੇ ਥੋੜਾ ਮੂੰਹ ਲੁਕੋਇਆ ਸੀ, ਪਤਾ ਨਾ ਲੱਗੇ।
ਜੀ
ਸ਼ਾਇਦ ਉਹਨੂੰ ਕੋਈ ਕਾਹਲੀ ਹੋਏਗੀ ਜਾਂ ਉਹ ਕਹਿੰਦੀ ਹੋਏਗੀ ਚਲੋ ਭੋਗ ਤੇ ਆਈ ਹਾਂ ਮੈਂ ਬਾਈਟ। ਕਈ ਵਾਰੀ ਆਪੋ ਆਪਣੀ ਸੋਚ ਹੁੰਦੀ ਨਾ, ਕਈ ਲੋਕੀ ਸਿਰਫ ਬਾਈਟ ਬਾਈਟਾਂ ਦੇਣ ਆਉਂਦੇ ਨੇ, ਕਈ ਆਰਟਿਸਟ ਵੀ ਚਲੋ ਸਾਡਾ ਚਰਚਾ ਜਿਹਾ ਹੋ ਜਾਏਗਾ। ਕਈ ਲੋਕੀ ਕਹਿੰਦੇ ਹੁੰਦੇ ਯਾਰ ਭੋਗ ਦਾ ਮੌਕਾ ਹੈ, ਚਲੋ ਇਹ ਤਾਂ ਹੁੰਦਾ ਹੀ ਰਹਿੰਦਾ ਸਾਰਾ ਕੁਝ। ਹੁਣ ਇਹ ਉਹ ਜਾਣਦੀ ਕਿ, ਪਰ ਉਹਨੇ ਮੀਡੀਆ ਤੋਂ ਬਚਣ ਵਾਸਤੇ ਮੂੰਹ ਜਿਹਾ ਲੁਕੋਇਆ ਸੀ ਕਿਸੇ ਨੇ। ਸੱਤੀ ਸਾਹਿਬ, ਬੜੇ ਸ਼ਰਾਰਤੀ ਨੇ ਲੋਕ ਯਾਰ ਦੁਨੀਆ ਤੇ, ਮੈਂ ਹੈਰਾਨ ਹੋ ਜਾਂਦਾ ਵੀ ਕਿਸੇ ਦੀ ਇੱਜ਼ਤ ਦਾ ਵੀ ਨਹੀਂ ਦੇਖਦੇ ਕਿਸੇ ਦੀ। ਜੇ ਤੁਹਾਡੀ ਇੱਜ਼ਤ ਨਹੀਂ ਹੈ ਤੇ ਲੋਕਾਂ ਦੀ ਇੱਜ਼ਤ ਦੇਖਿਆ ਕਰੋ ਨਾ। ਪਤਾ ਨਹੀਂ ਕਿਹੜੇ ਬੇਵਕੂਫ ਬੰਦੇ ਨੇ ਉਹ ਵੀਡੀਓ ਚੱਕੀ, ਪਿੱਛੇ ਆਡੀਓ ਬੋਲ ਦਿੱਤੀ, ਲਓ ਜੀ ਸਿੰਗਰ kaur b hotel ਦੇ ਵਿੱਚੋਂ ਫੜੀ ਗਈ ਰੰਗੇ ਹੱਥੀਂ ਧੰਦਾ ਕਰਦੀ ਤੇ ਇਹ ਕਰਦੀ ਤੇ ਉਹ ਕਰਦੀ। ਮੈਨੂੰ ਘੱਟੋ ਘੱਟ ਸੌ ਡੇਢ ਸੌ ਲੋਕਾਂ ਨੇ ਉਹ ਵੀਡੀਓ ਭੇਜੀ ਤੇ ਮੈਂ ਦੇਖੀ ਤੇ ਮੈਨੂੰ ਬੜਾ ਦੁੱਖ ਹੋਇਆ।
ਤੇ ਮੈਨੂੰ ਲੱਗਾ ਕਿ ਯਾਰ ਇਸ ਗੱਲ ਦੀ, ਕਿਉਂਕਿ ਮੇਰੇ ਤੋਂ ਮੈਨੂੰ ਲੱਗਦਾ ਇੱਦਾਂ ਮਹਿਸੂਸ ਹੁੰਦਾ ਕਿ ਮੇਰੇ ਤੋਂ ਜ਼ਿਆਦਾ ਇਸ ਇਸ ਵੀਡੀਓ ਦਾ ਕੋਈ ਗਵਾਹ ਨਹੀਂ ਬਣ ਸਕਦਾ ਸੀ, ਕਿਉਂਕਿ ਸਾਡੇ ਤੇ ਫੰਕਸ਼ਨ ਤੇ ਆਈ ਸੀ, ਸਾਡੇ ਘਰੇ ਤਾਂ ਆਈ ਸੀਗੀ, ਅਸੀਂ ਉੱਥੇ ਮਿਲੇ ਵੀ ਸਾਰਾ ਕੁਛ। ਤੇ ਉਹ ਫਿਰ ਮੈਂ ਉਹ ਦੱਸਿਆ ਸੀਗਾ, ਮੈਂ ਕਿਹਾ ਵੀ ਇੱਦਾਂ ਇੱਦਾਂ ਉਹ ਸਾਡੇ ਭੋਗ ਤੇ ਆਈ ਸੀਗੀ ਕੁੜੀ ਤੇ ਉੱਥੇ ਦੀ ਵੀਡੀਓ ਆ, ਤੇ ਕਿਸੇ ਨੇ ਪਤਾ ਨਹੀਂ ਕਿਹੜੇ ਹਰਾਮਜ਼ਾਦੇ ਲੋਕ ਨੇ ਯਾਰ ਚੱਕ ਕੇ ਵੀਡੀਓ ਮਤਲਬ ਉਹਦੇ ਤੇ ਕੁਛ ਹੋਰ ਹੀ ਬੋਲ ਬੋਲ ਦਿੱਤਾ ਤੇ ਕੁੜੀ ਦੀ ਬੜੀ ਮੈਨੂੰ ਮੈਨੂੰ ਪਰਸਨਲੀ ਚੰਗਾ ਨਹੀਂ ਲੱਗਾ। ਫਿਰ ਮੈਨੂੰ ਲੱਗਾ ਸੀ ਕਿ ਯਾਰ ਇਹਦੀ ਕਲੈਰੀਫਿਕੇਸ਼ਨ ਦੇਣੀ ਚਾਹੀਦੀ।
ਬੜੀ ਨੈਗੇਟਿਵਿਟੀ ਫੈਲਾਤੀ ਹੈ ਨਾ।
ਬਹੁਤ ਜ਼ਿਆਦਾ ਨੈਗੇਟਿਵਿਟੀ ਭਾਜੀ, ਤੁਸੀਂ ਕਿਸੇ ਦੀ ਧੀ ਨੂੰ ਯਾਰ ਇੱਦਾਂ ਦੀਆਂ ਗੱਲਾਂ ਕਰਕੇ ਦਿਖਾ ਦੋ ਕਿ ਉਹ ਉਹ ਹੋਟਲ ਵਿੱਚੋਂ ਰੰਗੇ ਹੱਥੀਂ ਫੜੀ ਗਈ, ਧੰਦਾ ਕਰਦੀਆਂ, ਇਹ ਕਰਦੀਆਂ, ਉਹ ਕਰਦਾ, ਯਾਰ ਇਸ ਤੋਂ ਵੱਡੀ ਸ਼ਰਮ ਵਾਲੀ ਕਿਹੜੀ ਗੱਲ ਹੋ ਸਕਦੀ ਆ। ਸੋ ਮੈਂ ਅਗੇਨ ਦੱਸਣਾ ਚਾਹੁੰਦਾ,
ਬਿਲਕੁਲ ਭਾਜੀ, ਉਹ ਵੀ ਇੱਕ ਆਰਟਿਸਟ ਜਿਹਦਾ ਨਾਮ ਹੈ।
ਬਿਲਕੁਲ ਭਾਜੀ ਨਾਮ ਹੈ, ਨਾਮ ਤੇ ਚਲੋ ਭਾਜੀ ਵੱਖਰੀ ਗੱਲ ਹੈ, ਨਾਮ ਤੇ ਬਦਨਾਮ ਲੋਕਾਂ ਦੇ ਵੀ ਹੋ ਜਾਂਦੇ ਨੇ, ਹੈ ਨਾ। ਤੇ ਉਹਦਾ ਚੰਗਾ ਚੰਗੀ ਆਰਟਿਸਟ ਹੈ ਕੁੜੀ, ਤੇ ਮੈਨੂੰ ਲੱਗਦਾ ਸੀਗਾ ਕਿ ਉਹਦਾ ਦੱਸਣਾ ਚਾਹੀਦਾ।
ਜੀ
ਸੋ ਮੈਂ ਇੱਕ ਵਾਰੀ ਫੇਰ ਆਪਣੇ channel sattrang ਦੇ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਕਿ ਉਹ ਵੀਡੀਓ ਸੀਗੀ ਮੇਰੇ ਭਾਬੀ ਜੀ ਦਾ ਢਾਈ ਤਿੰਨ ਮਹੀਨੇ ਪਹਿਲਾਂ ਮੌਤ ਹੋ ਗਈ ਸੀ, ਤੇ ਉਸ ਵੈਸੇ ਪੂਰੀ ਦੁਨੀਆ ਨੂੰ ਪਤਾ ਕਿਉਂਕਿ ਉਹ ਲਾਈਵ ਚੱਲ ਰਿਹਾ ਸੀਗਾ, ਲਾਈਵ ਦੇ ਵਿੱਚ ਵੀ ਕੁੜੀਆਂ ਨੇ ਲੋਕਾਂ ਨੇ ਇਸ ਕੁੜੀ ਨੂੰ ਦੇਖੀ।
ਜੀ ਜੀ ਬਿਲਕੁਲ ਭਾਜੀ, ਉਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ ਉਸ ਚੀਜ਼ ਬਾਰੇ।
ਹਾਂਜੀ, ਤੇ ਉਹ ਫਿਰ ਉਸ ਉਹਦੇ ਆਈ ਸੀ ਭੋਗ ਤੇ ਕੁੜੀ, ਤੇ ਉੱਥੇ ਦੀ ਵੀਡੀਓ ਹੈ, ਸਾਡੇ ਆਪਣੇ ਪ੍ਰੋਗਰਾਮ ਦੀ ਵੀਡੀਓ ਆ। ਤੇ ਮੈਂ ਅੱਜ ਫੇਰ ਗਰੰਟੀ ਨਾਲ ਕਹਿੰਦਾ ਕਿ ਉਹ ਵੀਡੀਓ ਦਾ ਹੋਟਲ ਨਾਲ ਜਾਂ ਕਿਸੇ ਇਹੋ ਜਿਹੇ ਕੰਮ ਨਾਲ ਕੋਈ ਮਤਲਬ ਨਹੀਂ ਆ। ਦੇਖੋ ਗੁਰਦੁਆਰਾ ਸਾਹਿਬ ਦੇ ਸਾਹਮਣੇ ਦੀ ਵੀਡੀਓ ਆ ਤੇ ਚੱਕ ਕੇ ਹੋਟਲ ਦੇ ਕਿਹੜੇ ਕੰਮਾਂ ਦੇ ਨਾਲ ਲੋਕਾਂ ਨੇ ਜੋੜ ਦਿੱਤੀ। ਧੰਨ ਹੀ ਆ ਜੀ ਲੋਕੀ, ਸਲਾਮ ਹੀ ਆ ਲੋਕਾਂ ਨੂੰ, ਸਲੂਟ ਹੀ ਆ ਵੀ ਮਤਲਬ ਤੁਹਾਡੇ ਯਾਰ ਆਪਣੀਆਂ ਵੀ ਧੀਆਂ ਭੈਣਾਂ ਹੋਣਗੀਆਂ।
ਤੁਹਾਡੀ ਪਾਈ ਹੋਈ ਨਾ ਵੀਡੀਓ ਭਾਜੀ, ਉਹ ਜਿਹੜੀ ਤੁਸੀਂ ਪੀ ਐਸ ਕੇ ਮੀਡੀਆ ਤੇ ਆਪਣੇ ਚੈਨਲ ਤੇ ਪਾਈ ਹੈ ਉਹ ਵੀਡੀਓ ਕਾਫੀ ਲੋਕਾਂ ਨੇ ਦੇਖੀ।
ਜੀ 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 ਜੀ
ਉਸ ਤੋਂ ਬਾਅਦ ਉਹਨਾਂ ਦੀ ਟੀਮ ਵਿੱਚੋਂ ਕਿਸੇ ਨੇ ਤੁਹਾਨੂੰ ਨਾਲ ਕੰਟੈਕਟ ਕਰਕੇ ਕਿਹਾ ਕਿ ਐਪਰੀਸ਼ੀਏਟ ਕਰਿਆ ਕਿ ਭਾਜੀ ਵਧੀਆ, ਤੁਸੀਂ ਵਧੀਆ ਤਰੀਕੇ ਦੇ ਨਾਲ ਇਹ ਗੱਲ ਸਮਝਾਤੀ, ਕਿਉਂਕਿ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਵਿਦਵਾਨ ਬੈਠੇ ਨੇ ਹੈ ਨਾ, ਜਿਵੇਂ ਤੋੜ ਮਰੋੜ ਕੇ ਚੀਜ਼ਾਂ ਨੂੰ ਹੋਰ ਤਰੀਕੇ ਦੇ ਨਾਲ ਪੇਸ਼ ਕਰ ਦੇਣਾ, ਜਿਵੇਂ ਹੁਣ ਆਹ ਚੀਜ਼ ਹੋਈ ਹੈ ਤੇ ਐਦਾਂ ਹੀ ਹੋਰ ਬਹੁਤ ਸਾਰੀਆਂ ਚੀਜ਼ਾਂ ਪੇਸ਼ ਕਰ ਦਿੰਦੇ ਨੇ।
ਜੀ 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 ਬਿਲਕੁਲ, ਮੈਨੂੰ ਉਹਨਾਂ ਦੀ ਮੈਨੇਜਮੈਂਟ, ਹਾਂ ਮੈਨੂੰ ਮੈਨੂੰ ਮੈਨੇਜਮੈਂਟ ਦੀ ਕਾਲ ਆਈ ਅੱਜ, ਪਹਿਲਾਂ ਰਾਤ ਦੀ ਮਿਸ ਕਾਲ ਸੀ ਕਿਉਂਕਿ ਇੱਥੇ ਰਾਤ ਸੀਗੀ, ਫਿਰ ਮੈਂ ਸਵੇਰੇ ਕਾਲ ਬੈਕ ਕੀਤੀ, ਮੇਰੇ ਕੋਲ ਨੰਬਰ ਵੀ ਸੇਵ ਸੀਗਾ ਟੀਮ kaur b ਹੈ ਨਾ ਇਸ ਨਾਮ ਤੇ, ਤੇ ਉਹਨਾਂ ਦੀ ਕਾਲ ਆਈ ਸੀ।
ਸੋ ਉਹਨਾਂ ਨੇ ਕੁਝ ਕਿਹਾ ਇਸ ਚੀਜ਼ ਦੇ ਉੱਤੇ ਕਿ ਤੁਸੀਂ ਆਹ ਬਹੁਤ ਵਧੀਆ ਚੀਜ਼ ਕੀਤੀ? ਜੀ।
ਉਹ ਕਹਿੰਦੇ ਵੀ ਬਹੁਤ ਉਹਨਾਂ ਨੂੰ ਵੀ ਬਹੁਤ ਲੋਕਾਂ ਨੇ ਵੀਡੀਓ ਭੇਜੀ, ਕਿਉਂਕਿ ਜਿਹੜੇ ਵਾਕਫ ਹੁੰਦੇ ਨੇ ਉਹ ਭੇਜ ਦਿੰਦੇ ਨੇ ਨਾ ਕਿ ਆਹ ਦੇਖੋ ਤੁਹਾਡਾ ਕੀ ਆ ਵੀਡੀਓ ਦਾ ਕੀ ਸੱਚ ਹੈ। ਕਹਿੰਦੇ ਈਵਨ ਕਈ ਮੀਡੀਆ ਵਾਲਿਆਂ ਨੇ ਵੀ ਭੇਜੀ ਵੀ ਇਹਦੀ ਕਲੈਰੀਫਿਕੇਸ਼ਨ ਦਿਓ ਸਾਨੂੰ, ਤੇ ਕਹਿੰਦੇ ਭਾਜੀ thank you, ਤੁਸੀਂ ਸਾਡੇ ਤੋਂ ਬਿਨਾਂ ਹੀ ਕਲੈਰੀਫਿਕੇਸ਼ਨ ਦੇ ਦਿੱਤੀ ਹੈ ਤੇ ਇਸ ਵੀਡੀਓ ਬਾਰੇ ਤੁਸੀਂ ਜੋ ਦੱਸਿਆ ਉਹਦੇ ਬਾਰੇ ਉਹਨੇ ਕਹਿੰਦੇ ਸਾਨੂੰ ਬੜਾ ਫਾਇਦਾ ਹੋਇਆ, ਸਾਨੂੰ ਕਹਿੰਦੇ ਤੁਹਾਡੀ ਵੀਡੀਓ ਵੀ ਬਹੁਤ ਲੋਕਾਂ ਨੇ ਭੇਜੀ ਫਿਰ। ਸੋ ਉਹਨਾਂ ਨੇ ਐਪਰੀਸ਼ੀਏਟ ਕੀਤਾ ਤੇ ਮੈਂ ਕਿਹਾ ਸ਼ਾਇਦ ਮੈਂ kaur b ਨਾਲ ਅੱਜ ਜਾਂ ਕੱਲ੍ਹ ਨੂੰ ਮੈਂ ਗੱਲ ਡਾਇਰੈਕਟ ਉਹਨਾਂ ਦੇ ਨੰਬਰ ਤੇ ਵੀ ਗੱਲ ਕਰਾਂਗਾ।
ਹੂੰ ਜੀ ਭਾਜੀ, ਚਲੋ ਵਾਦ ਵਿਵਾਦ ਤਾਂ ਇਹ ਆਰਟਿਸਟਾਂ ਦੇ ਚੱਲਦੇ ਹੀ ਰਹਿੰਦੇ ਆ, ਹੈ ਨਾ?
ਜੀ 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 ਜੀ
ਈਵਨ ਕਿ kaur b ਦੇ ਵੀ ਪਹਿਲਾਂ ਬਹੁਤ ਸਾਰੇ ਵਾਦ ਵਿਵਾਦ ਐਸੇ ਚੱਲੇ, ਪਰ ਇਹ ਜਿਹੜੀ ਜਿਹੜੀ ਹਰਕਤ ਹੈ ਨਾ, ਇਹ ਬਹੁਤ ਘਟੀਆ ਜਿਹੀ ਹਰਕਤ ਹੈ।
ਸੱਤੀ ਸਾਹਿਬ, ਆ ਜਿਹੜੀ ਤੁਸੀਂ ਗੱਲ ਕਹੀ ਵਾਦ ਵਿਵਾਦ, ਟੂ ਬੀ ਓਨੈਸਟ ਕਸਮੀ ਗੱਲ ਆ, ਮੈਨੂੰ ਨਹੀਂ ਸੀ ਪਤਾ ਉਹ ਕਦੀ ਕਦੇ ਵਿਵਾਦਾਂ ਵਿੱਚ ਆਈ ਆ ਕਿਸੇ ਗਾਣੇ ਤੋਂ ਜਾਂ ਕਿਸੇ ਹੋਰ ਕੰਟਰੋਵਰਸੀਆਂ ਤੋਂ।
ਜੀ।
ਤੇ ਜਦੋਂ ਮੈਂ ਵੀਡੀਓ ਪਾਈ ਤੇ ਮੈਨੂੰ WhatsApp ਤੇ ਬੜੇ ਮੈਸੇਜ ਆਏ, ਕਹਿੰਦੇ ਭਾਜੀ ਤੁਸੀਂ ਕਿਹਾ ਵੀਡੀਓ ਦੇ ਵਿੱਚ ਇਹ ਕੁੜੀ ਕਦੇ ਕੰਟਰੋਵਰਸੀਆਂ 'ਚ ਨਹੀਂ ਆਈ, ਕਦੇ ਕਿਸੇ ਵਾਦ ਵਿਵਾਦ ਵਿੱਚ ਨਹੀਂ ਆਈ, ਕਦੇ ਇਹੋ ਜਿਹੀ ਕੋਈ ਗੱਲ ਨਹੀਂ ਸੁਣੀ, ਪਰ ਇਹ ਸੀਗੀ ਵਾਦਾਂ ਵਿਵਾਦਾਂ ਵਿੱਚ। ਦੇਖੋ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਚਲੋ ਕਦੇ ਹੋਏਗੀ ਕੋਈ ਗੱਲਬਾਤ ਹੋਈ ਹੋਏਗੀ, ਪਰ ਇਹ ਵੀ ਚੰਗੀ ਗੱਲ ਆ ਕਿ ਜੇ ਕੋਈ ਖਬਰ ਆਈ ਵੀ ਸੀ ਤਾਂ ਉਹਨੂੰ ਸਮੇਟ ਵੀ ਲਿਆ, ਉਹਦਾ ਖਲਾਰਾ ਨਹੀਂ ਪਾਇਆ, ਇਹ ਵੀ ਸਿਆਣੀ ਗੱਲ ਆ ਨਾ। ਤੇ ਉਹਨੂੰ ਹੁਣ ਅੱਜ ਅਸੀਂ ਕਹਿ ਸਕਦੇ ਹਾਂ ਵੀ ਕਿ ਉਹਦੇ ਚਰਚਾ ਵਿੱਚ ਨਹੀਂ ਆਈ ਸੀ, ਜੇ ਆਈ ਵੀ ਸੀ ਤੇ ਦੇਖੋ ਚਰਚਾ ਵਿੱਚ ਕਈ ਲੋਕੀ ਆਉਂਦੇ ਨੇ, ਆਪਣਾ ਕੰਮ ਬੰਦ ਕਰਾ ਬਹਿੰਦੇ ਨੇ ਚਰਚਾ ਵਿੱਚ ਆ ਕੇ, ਤੇ ਇਸ ਕਰਕੇ ਉਹਨੇ ਚਲੋ ਕਦੇ ਕੋਈ ਗੱਲ ਹੋਈ ਵੀ ਹੋਏਗੀ, ਮੈਨੂੰ ਪਤਾ ਹੀ ਨਹੀਂ ਸੀ ਬਿਲਕੁਲ। ਤੇ ਕਿਉਂਕਿ ਜਿੰਨਾ ਕੁ ਮੈਂ ਉਹਨੂੰ ਜਾਣਿਆ ਉਸ ਤਰੀਕੇ ਨਾਲ ਮੈਂ ਗੱਲ ਕੀਤੀ ਸੀ ਕਿ ਕੁੜੀ ਚੰਗੀ ਆ, ਮੈਂ ਮਿਲਿਆ, ਬੈਠੀਆਂ ਬੈਠੇ ਗੱਲਾਂ ਬਾਤਾਂ ਵੀ ਹੋਈਆਂ। ਆਮ ਜਿਹੜੇ ਮੈਂ ਜੇ ਸਿੱਧੇ ਕਹਾਂ ਵੀ ਫੁਕਰੇ ਕੁਛ ਆਰਟਿਸਟਾਂ ਨਾਲੋਂ ਚੰਗੀ ਲੱਗੀ ਮੈਨੂੰ ਉਹ ਕੁੜੀ।
ਆਰਟਿਸਟ ਅਕਸਰ ਹੀ ਜਿਹੜੇ ਆਪਣੇ ਗਾਣਿਆਂ ਕਰਕੇ ਵਾਦ ਵਿਵਾਦ ਦੇ ਵਿੱਚ ਫਸਦੇ ਆ, ਅਦਰਵਾਈਜ਼ ਨਿੱਜੀ ਤੌਰ 'ਤੇ ਤਾਂ ਉਹਨਾਂ ਦੇ ਦਿਲ ਦੇ ਵਿੱਚ ਵੀ ਕੁਝ ਨਹੀਂ ਚੱਲਦਾ ਹੁੰਦਾ, ਹੈ ਨਾ? ਗਾਣੇ ਕੁਛ ਐਸੇ ਹੋ ਜਾਂਦੇ ਜਿਨ੍ਹਾਂ ਕਰਕੇ ਉਹਨਾਂ ਦੇ ਅੱਗੇ ਖਬਰਾਂ ਬਣ ਜਾਂਦੀਆਂ, ਹੈ ਨਾ? ਅਤੇ ਜਿਵੇਂ ਹੁਣ ਅੱਜ ਕੱਲ੍ਹ ਇੱਕ ਹੋਰ gurlez akhtar ਦਾ ਤੁਸੀਂ ਸੁਣਿਆ ਹੋਊਗਾ ਭਾਜੀ, r nait ਦੇ ਨਾਲ ਇੱਕ ਗੀਤ ਆਇਆ ਜਿਹਦੇ ਕਰਕੇ ਕਾਫੀ ਵਾਦ ਵਿਵਾਦ ਚੱਲ ਰਿਹਾ ਉਹਦਾ ਵੀ, ਅਤੇ ਕੰਪਲੇਂਟ ਵੀ ਹੋਈ ਹੈ ਜਲੰਧਰ ਐਸ ਐਸ ਪੀ ਦੇ ਕੋਲ, ਡੀ ਐਸ ਪੀ ਦੇ ਕੋਲ।
ਹਾਂਜੀ।
ਸੋ ਉਸ ਗਾਣੇ ਨੂੰ YouTube ਤੋਂ ਰਿਮੂਵ ਕੀਤਾ ਜਾਵੇ ਔਰ ਕਾਰਵਾਈ ਕੀਤੀ ਜਾਵੇ ਇਹਨਾਂ ਦੋਵਾਂ ਦੇ ਆਰਟਿਸਟਾਂ ਦੇ ਉੱਤੇ।
ਸੱਤੀ ਸਾਹਿਬ, gurlez akhtar ਬਹੁਤ ਸੁਰੀਲੀ ਕੁੜੀ ਆ, ਬੜੀ ਬੀਬੀ ਕੁੜੀ ਉਹ ਵੀ। ਦੇਖੋ ਮੈਂ ਨਾ ਮੇਰੇ ਬੱਚਿਆਂ ਵਾਂਗੂ, ਛੋਟੀਆਂ ਭੈਣਾਂ ਵਾਂਗੂ, ਅੱਜ ਜੇ ਉਹ ਵੀ ਇਹ ਵੀਡੀਓ ਦੇਖਣਗੇ ਤੇ ਇਸ ਚੀਜ਼ ਦੇ ਗਵਾਹ ਨੇ ਕਿ ਮੇਰੇ ਕੋਲ ਇੱਥੇ ਕਿੰਨੇ ਕਿੰਨੇ ਦਿਨ ਕੈਨੇਡਾ ਮੇਰੇ ਕੋਲ ਰਹਿ ਕੇ ਗਏ ਨੇ ਸਾਡੇ ਘਰ। ਰਾਣੀ ਰਣਦੀਪ ਹੋਣੀ, ਮੈਂ ਬਹੁਤ ਪੁਰਾਣੀਆਂ ਸਾਡੀਆਂ ਬੈਠਿਆਂ ਦੀਆਂ ਘਰੇ ਖਾਂਦਿਆਂ ਪੀਂਦੇ ਵੀਡੀਓ ਸ਼ੀਡੀਓ ਮੇਰੇ ਕੋਲ ਬਹੁਤ ਪਈਆਂ ਨੇ। ਸੋ ਜਦੋਂ ਉਸ ਤੋਂ ਬਾਅਦ ਵੀ ਆਉਂਦੇ ਤਾਂ ਅਸੀਂ ਮਿਲਦੇ ਗਿਲਦੇ ਰਹਿੰਦੇ, ਇੱਕ ਪਰਿਵਾਰਿਕ ਸਾਂਝ ਆ ਉਹਨਾਂ ਦੇ ਨਾਲ। ਤੇ ਨੋ ਡਾਊਟ ਬਹੁਤ ਸੁਰੀਲੀ ਹੈ। ਤੇ ਪਰ ਇਹ ਮੈਂ ਜ਼ਰੂਰ ਕਹਿਣਾ ਚਾਹਾਂਗਾ ਕੁੜੀਆਂ ਨੂੰ ਜਿਹੜੀਆਂ ਡਿਊਟ ਕਰਦੀਆਂ ਨੇ ਕਿ ਤੁਸੀਂ ਇਹ ਨਹੀਂ ਹੁੰਦਾ ਕਿ ਬੰਦਾ ਪੈਸੇ ਦਾ ਢੇਰ ਲੈ ਕੇ ਆਉਂਦਾ ਹੈ ਤੁਹਾਡੇ ਕੋਲ ਤੇ ਤੁਸੀਂ ਜੋ ਵੀ ਉਹ ਤੁਹਾਨੂੰ ਲਿਖ ਕੇ ਦਿੰਦੇ ਤੁਸੀਂ ਗਾ ਦਿਓ। ਕੁੜੀਆਂ ਹੋਣ ਦੇ ਨਾਤੇ ਤੁਹਾਡੀ ਰਿਸਪੌਂਸਿਬਿਲਟੀ ਸਗੋਂ ਹੋਰ ਡਬਲ ਹੋ ਜਾਂਦੀ ਹੈ ਕਿ ਅਸੀਂ ਕੀ ਗਾਉਣਾ। ਉਹ ਗੀਤ ਮੈਂ ਦੇਖਿਆ, ਗੀਤ ਦੇ ਬੋਲ ਵੀ ਤੇ ਗੀਤ ਦੇ ਵਿੱਚ ਵੀਡੀਓ, ਮੈਨੂੰ ਲੱਗਾ ਜਿੱਦਾਂ ਸਾਊਥ ਦੀ ਕੋਈ ਫਿਲਮ ਚੱਲ ਰਹੀ ਹੁੰਦੀ ਆ। ਮੈਨੂੰ ਸਮਝ ਨਹੀਂ ਆਈ ਵੀ ਉਹ ਇੰਨੀਆਂ ਬੰਦੂਕਾਂ ਕਿੱਥੋਂ ਲੈ ਕੇ ਆਏ ਨੇ, ਹਰ ਬੰਦੇ ਕੋਲ ਬੰਦੂਕ ਫੜੀ ਔਰ ਗੋਲੀਆਂ ਚਲਾਈ ਜਾ ਰਹੇ ਨੇ, ਬਦਮਾਸ਼ੀ ਇਹੋ ਜਿਹੀ ਉਸ ਵੀਡੀਓ ਦੇ ਵਿੱਚ ਮੈਂ ਦੇਖੀ। ਤੇ ਮੈਨੂੰ ਪਰਸਨਲੀ ਉਹ ਵੀਡੀਓ ਬਿਲਕੁਲ ਨਹੀਂ ਚੰਗੀ ਲੱਗੀ, ਟੋਟਲੀ ਸਾਊਥ ਦੀ ਫਿਲਮ ਜੀ ਵਾਂਗੂ ਆ। ਤੇ ਇਹ ਦੇਖੋ, ਪਿੱਛੇ ਜਿਹੇ ਕੋਈ ਅਨਾਉਂਸ ਵੀ ਹੋਇਆ ਸੀਗਾ ਭਗਵੰਤ ਮਾਨ ਸਾਹਿਬ ਹੋਣਾ ਵੱਲੋਂ ਕਿ ਹੋਰ ਸਰਕਾਰ ਦੇ ਕੁਛ ਕੁ ਬੰਦਿਆਂ ਵੱਲੋਂ ਵੀ ਜਿਹੜੇ ਪੰਜਾਬੀ ਗੀਤ ਆਉਂਦੇ ਇਹਨਾਂ ਤੇ ਕੋਈ ਹਥਿਆਰਾਂ ਵਾਲੇ ਜਿਹੜੇ ਗੀਤ ਆਉਣਗੇ, ਇੱਦਾਂ ਦੇ ਬਦਮਾਸ਼ੀਆਂ ਟਾਈਪ ਗੀਤ ਆਉਣਗੇ, ਜੀਪਾਂ ਜੂਪਾਂ ਵਾਲੇ, ਤਾਂ ਉਹਨਾਂ ਤੇ ਪਾਬੰਦੀ ਲਾਈ ਜਾਏਗੀ, ਨਹੀਂ ਰਿਲੀਜ਼ ਕੀਤੇ ਜਾਣਗੇ। ਪਰ ਸਰਕਾਰੀ ਬੰਦੇ ਵੀ ਸਟੇਟਮੈਂਟਾਂ ਦਿੰਦੇ, ਉਸ ਤੋਂ ਬਾਅਦ ਕਰਦੇ ਕੱਖ ਨਹੀਂ ਆ। ਉਸੇ ਤਰ੍ਹਾਂ ਗੀਤ ਆਈ ਜਾਂਦੇ ਰਹੇ ਨੇ, ਨਸ਼ਿਆਂ ਤੇ ਵੀ, ਹਥਿਆਰਾਂ ਤੇ ਵੀ, ਵੱਢ ਵਢਾਂਗਿਆਂ ਤੇ ਵੀ ਤੇ ਵਲਗੈਰਿਟੀ ਤੇ ਵੀ, ਨੰਗੇਜ ਤੇ ਵੀਡੀਓ ਉੱਦਾਂ ਹੀ ਬਣਦੀਆਂ ਨੇ।
ਪਿੱਛੇ ਜੇ ਹਾਲਾਂਕਿ ਇੱਕ ਹੋਰ ਨੋਟੀਫਿਕੇਸ਼ਨ ਵੀ ਆਈ ਸੀ ਭਾਜੀ ਸਰਕਾਰ ਵੱਲੋਂ, ਉਹ ਨੋਟੀਫਿਕੇਸ਼ਨ ਸੀ ਕਿ ਜਿਹੜੇ ਆਰਟਿਸਟ ਆ ਹਥਿਆਰਾਂ ਦੇ ਉੱਤੇ ਜਾਂ ਨਸ਼ਿਆਂ ਦੇ ਉੱਤੇ ਗੀਤ ਗਾਉਂਦੇ ਨੇ, ਉਹਨਾਂ ਨੂੰ ਈਵਨ ਕਿ ਯੂਨੀਵਰਸਿਟੀ ਦੇ ਵਿੱਚ ਪਰਫੋਰਮ ਕਰਨ ਵਾਸਤੇ ਵੀ ਨਹੀਂ ਦਿੱਤੀ ਜਾਊਗੀ ਮਨਜ਼ੂਰੀ।
ਜੀ ਹੂੰ ਬਿਲਕੁਲ।
ਉਹ ਯੂਨੀਵਰਸਿਟੀਜ਼ ਦੇ ਵਿੱਚ ਸਟੂਡੈਂਟਸ ਦੇ ਅੱਗੇ ਪਰਫੋਰਮ ਵੀ ਨਹੀਂ ਕਰ ਪਾਉਣਗੇ।
ਇਹ ਤਾਂ ਤੁਹਾਨੂੰ ਬਹੁਤ ਦੋ ਤਿੰਨ ਸਾਲ ਪਹਿਲਾਂ ਤੁਹਾਨੂੰ ਪਤਾ ਹੈ ਬਹੁਤਾ ਹੀ ਸਿਲਸਿਲਾ ਚੱਲ ਪਿਆ ਸੀਗਾ, ਹਰ ਫਿਲਮ ਦੀ ਪ੍ਰਮੋਸ਼ਨ ਸਕੂਲਾਂ ਵਿੱਚ ਕਰਨ ਜਾਂਦੇ ਸੀ, ਕਾਲਜ 'ਚ, ਯੂਨੀਵਰਸਿਟੀ ਤੇ ਵੱਖਰੀ ਗੱਲ, ਆਮ ਪਿੰਡਾਂ ਦੇ ਸਕੂਲਾਂ ਵਿੱਚ ਜਾਂਦੇ ਸੀ। ਤੇ ਮੈਂ ਉਦੋਂ ਬੋਲਿਆ ਸੀਗਾ, ਮੈਂ ਕਿਹਾ ਯਾਰ ਕਿਹੜੇ ਰਸਤੇ ਵਿੱਚ ਪੈ ਗਏ ਹੋ ਤੁਸੀਂ, ਵੀ ਜਦੋਂ ਅਸੀਂ ਪੜ੍ਹਦੇ ਸਾਨੂੰ ਤਾਂ ਫਿਲਮ ਦੇਖਣ ਦੀ ਵੀ ਮਨਾਹੀ ਹੁੰਦੀ ਸੀਗੀ ਟੀਚਰਾਂ ਵੱਲੋਂ, ਹਨਾ, ਤੇ ਤੁਸੀਂ ਹੁਣ ਉਹਨਾਂ ਹੀ ਸਕੂਲਾਂ ਦੇ ਵਿੱਚ ਆ ਕੇ ਤੁਸੀਂ ਯਾਰ ਪ੍ਰਮੋਸ਼ਨਾਂ ਕਰ ਰਹੇ ਹੋ, ਉੱਥੇ ਆਪਣੇ ਡਾਂਸ ਕਰਾ ਰਹੇ ਹੋ, ਡਾਇਲੌਗ ਬੋਲ ਰਹੇ ਹੋ ਤੇ ਲੋਕਾਂ ਨੂੰ, ਬੱਚਿਆਂ ਨੂੰ ਸੱਦਾ ਦੇ ਰਹੇ ਹੋ, ਤੇ ਬੱਚੇ ਹੁਣ ਜਦੋਂ ਉੱਥੇ ਹੀ ਉੱਠ ਕੇ ਫਿਲਮ ਦੇਖਣ ਜਾਣਗੇ ਤੁਸੀਂ ਕਿਵੇਂ ਰੋਕੋਗੇ? ਇਹ ਕਲਚਰ ਬੜਾ ਅਜੀਬੋ ਗਰੀਬ ਚੱਲ ਪਿਆ ਸੀ, ਪਰ ਥੋੜ੍ਹੀ ਜਿਹੀ ਠੱਲ ਪੈ ਗਈ ਸੀ ਉਹਦੇ ਤੇ। ਤੇ ਮੈਂ ਬਹੁਤ ਠੋਕ ਵਜਾ ਕੇ ਉਦੋਂ ਬੋਲਿਆ ਸੀ, ਉਹ ਵੀਡੀਓ ਵਾਹਵਾ ਚੱਲੀ। ਮੈਂ ਨਹੀਂ ਕਹੂੰਗਾ ਕਿ ਮੇਰੀ ਵੀਡੀਓ ਕਰਕੇ ਠੱਲ ਪੈ ਗਈ ਸੀ, ਪਰ ਕੋਈ ਨਾ ਕੋਈ ਬੋਲੇ ਤਾਂ ਉਹਦਾ ਅਸਰ ਤੇ ਜ਼ਰੂਰ ਹੁੰਦਾ ਹੀ ਆ। ਤੇ ਮੈਨੂੰ ਉਹ ਬੜਾ ਅਜੀਬ ਲੱਗਾ ਸੀਗਾ। ਤੇ ਤੁਹਾਡੀ ਗੱਲ ਬਿਲਕੁਲ ਵਾਜਬ ਆ, ਸਟੇਟਮੈਂਟ ਦੇ ਦਿੰਦੇ ਨੇ ਪਰ ਕਰਦੇ ਕੱਖ ਨਹੀਂ। ਮੈਂ ਭਗਵੰਤ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਉਹ ਸਤਾਈ ਦੀਆਂ ਵੋਟਾਂ ਆ ਰਹੀਆਂ ਆ ਤੇ ਚਲੋ ਮਹਾਰਾਜ ਕਰੇ ਤੁਸੀਂ ਬਣੇ ਰਹੋ ਸੀ ਐਮ, ਇਹ ਪਤਾ ਨਹੀਂ ਕੀ ਬਣਨਾ, ਪਰ ਜੇ ਉਸ ਤੋਂ ਪਹਿਲੋਂ ਪਹਿਲੋਂ ਮੈਂ ਕਹਿੰਦਾ ਹੱਥ ਜੋੜ ਕੇ ਇੱਕ ਚੰਗਾ ਕੰਮ ਕਰ ਜਾਓ। ਤੁਸੀਂ ਖੁਦ ਵੀ ਆਰਟਿਸਟ ਹੋ, ਇਸ ਚੀਜ਼ ਨੂੰ ਬੜੀ ਬਰੀਕੀ ਨਾਲ ਜੇ ਤੁਸੀਂ ਨਾ ਸਮਝੋਗੇ ਤਾਂ ਹੋਰ ਮੈਨੂੰ ਲੱਗਦਾ ਨਹੀਂ ਕੋਈ ਸਮਝ ਸਕਦਾ। ਜਾਣ ਤੋਂ ਪਹਿਲਾਂ ਪਹਿਲਾਂ ਇੱਕ ਪੰਜਾਬੀ ਗੀਤਾਂ ਦਾ ਸੈਂਸਰ ਬੋਰਡ ਜ਼ਰੂਰ ਬਣਾ ਜਾਓ, ਜਿਹੜਾ ਗੀਤ ਰਿਲੀਜ਼ ਹੋਣ ਤੋਂ ਪਹਿਲਾਂ ਸੈਂਸਰ ਬੋਰਡ ਦੇਖੇ ਉਹਨੂੰ, ਔਰ ਵੀਡੀਓ ਵੀ ਵੇਖੇ, ਆਡੀਓ ਵੀ ਸੁਣੇ, ਹਰ ਚੀਜ਼ ਨੂੰ ਦੇਖਣ ਤੋਂ ਬਾਅਦ ਰਿਲੀਜ਼ ਕੀਤਾ ਜਾਵੇ, ਪਰ ਉਹਦੇ ਮੈਂਬਰ ਉਹ ਹੋਣੇ ਚਾਹੀਦੇ।
ਪਰ ਤੁਹਾਨੂੰ ਭਾਜੀ ਇਹ ਲੱਗਦਾ ਨਹੀਂ
ਹਾਂਜੀ,
ਪਰ ਤੁਹਾਨੂੰ ਭਾਜੀ ਇਹ ਨਹੀਂ ਲੱਗਦਾ ਕਿ ਜੇ ਸੈਂਸਰ ਬੋਰਡ ਗੀਤਾਂ ਦਾ ਬਣ ਗਿਆ ਨਾ, ਬਹੁਤ ਸਾਰੇ ਆਰਟਿਸਟ ਘਰੋਂ ਘਰੀ ਬਹਿ ਜਾਣਗੇ ਆਪਣੇ ਆਰਾਮ ਨਾਲ?
ਨਹੀਂ ਬੈਠਣੇ ਚਾਹੀਦੇ ਆ, ਇਹਦੇ ਵਿੱਚ ਕਿਹੜੀ ਗੱਲ ਆ, ਬੈਠਣੇ ਚਾਹੀਦੇ, ਬਕਾਇਦਾ ਬੈਠਣੇ ਚਾਹੀਦੇ। ਜਿਹੜਾ ਗੰਦ ਪਾਉਂਦਾ ਬੈਠਣਾ ਚਾਹੀਦਾ, ਉਹਨਾਂ ਦਾ ਹੱਕ ਹੀ ਨਹੀਂ ਬਣਦਾ ਪਬਲਿਕ ਵਿੱਚ ਆਉਣਾ। ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਅਸੀਂ ਪੰਜਾਬੀ ਆ, ਸਾਡਾ ਸੱਭਿਆਚਾਰ ਕੀ ਆ, ਸਾਡੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਕੀ ਆ, ਭਾਜੀ ਉਹਨਾਂ ਦਾ ਅੱਗੇ ਆਉਣਾ ਬਣਦਾ ਹੀ ਨਹੀਂਗਾ, ਜਿਹੜਾ ਮਰਜ਼ੀ ਹੋਵੇ ਆਰਟਿਸਟ, ਹੈ ਨਾ, ਅੱਗੇ ਆਉਣਾ ਬਣਦਾ ਹੀ ਨਹੀਂ ਉਹਨਾਂ ਦਾ। ਦੇਖੋ ਤੁਸੀਂ, ਅਸੀਂ ਉਹ ਪੰਜਾਬੀ ਆ, ਤੁਹਾਨੂੰ ਪਤਾ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਟ੍ਰੇਨਾਂ ਭਰ ਭਰ ਆਉਂਦੀਆਂ ਸੀਗੀਆਂ ਲਾਸ਼ਾਂ ਦੀਆਂ ਤੇ ਕੁੜੀਆਂ ਦੇ ਬਲਾਤਕਾਰ ਕੀਤੇ ਜਾਂਦੇ, ਉਸ ਤੋਂ ਬਾਅਦ ਉਹਨਾਂ ਦਾ ਕੱਟਿਆ ਵੱਢਿਆ ਜਾਂਦਾ ਸੀ। ਜਿਹੜੇ ਅਣਖਾਂ ਵਾਲੇ ਲੋਕ ਨੇ, ਹਿਸਟਰੀ ਪੜ੍ਹ ਕੇ ਦੇਖਿਓ, ਪਿਓਆਂ ਨੇ ਆਪਣੀਆਂ ਤਿੰਨ ਤਿੰਨ ਚਾਰ ਚਾਰ ਧੀਆਂ ਆਪ ਵੱਢ ਦਿੱਤੀਆਂ ਸਨ ਕਿ ਇੱਜ਼ਤ ਇਹਨਾਂ ਦੀ ਲੁੱਟ ਕੇ ਉਹ ਲਾਸ਼ਾਂ ਇਹਨਾਂ ਨੂੰ ਬਣਾਉਣ, ਉਸ ਤੋਂ ਪਹਿਲਾਂ ਅਸੀਂ ਆਪੇ ਹੀ ਮਾਰ ਦਈਏ, ਵੱਢ ਦਾਂਗੇ ਕੁੜੀ ਕੋਈ ਗੱਲ ਨਹੀਂ, ਪਰ ਇਹਨਾਂ ਦੇ ਰੇਪ ਕਰਕੇ, ਬਲਾਤ ਕਰਕੇ ਬਲਾਤਕਾਰ ਕਰਕੇ ਸਾਡੇ ਵੱਲ ਭੇਜੀਆਂ ਜਾਣ ਟ੍ਰੇਨਾਂ ਦੇ ਵਿੱਚ, ਉਹ ਨਹੀਂ ਬਰਦਾਸ਼ਤ ਹੋਣਾ।
ਬਿਲਕੁਲ।
ਅਸੀਂ ਉਹ ਪੰਜਾਬੀ ਅਣਖਾਂ ਵਾਲੇ ਆ। ਤੇ ਅੱਜ ਕੱਲ੍ਹ ਗੀਤਾਂ ਦੇ ਵਿੱਚ ਤੇ ਕਮਾਲ ਹੀ ਹੋਈ ਪਈ ਜਾਂਦੀ, ਉਸ ਤੋਂ ਗੀਤਾਂ ਤੋਂ ਜ਼ਿਆਦਾ ਰੀਲਾਂ ਦੇ ਵਿੱਚ ਤੁਸੀਂ ਦੇਖ ਲਓ ਕੀ ਹਾਲ ਹੋ ਰਿਹਾ। ਤੌਬਾ, ਮਤਲਬ ਮੈਂ ਤਾਂ ਨਾ ਹੈਰਾਨ ਹੁੰਨਾ, ਹੱਸਦਾ ਹੁੰਨਾ ਦੇਖ ਦੇਖ ਕੇ ਵੀਡੀਓ, ਯਾਰ ਕਿੰਨੇ ਵਿਹਲੇ ਲੋਕ ਨੇ ਸਾਡੇ ਪੰਜਾਬ ਦੇ ਵਿੱਚ, ਕਿੰਨੇ ਵਿਹਲੇ ਨੇ।
ਹੂੰ, ਸਹੀ ਗੱਲ ਹੈ ਭਾਜੀ, ਬਹੁਤ ਬੁਰਾ ਹਾਲ ਹੈ।
ਮੈਂ ਹੁਣੇ ਤੁਹਾਨੂੰ ਇੱਕ ਚਲਦੀ ਚੱਲਦੇ ਇੱਕ ਮਿੰਟ, ਮੈਂ ਬੋਲ ਲਿਖੇ ਸੀ ਗਾਣੇ ਦੇ, let me ਸੀ।
ਚਲੋ ਤੌਬਾ ਹੀ ਹੈ, ਪਰਮਾਤਮਾ ਹੀ ਬਚਾਏ।
ਇਹ ਇੱਕ ਅੱਛਾ ਦੇਖੋ ਗਾਣਾ ਆਇਆ, ਬਾਗੀ ਕੋਈ ਸਿੰਗਰ ਹੈ, ਦੱਸੋ ਇਹੋ ਜਿਹੇ ਗਾਣਿਆਂ ਨੂੰ ਕਹਿੰਦਾ, ਗਾਣੇ ਦੇ ਬੋਲ ਕੀ ਹੁਣੇ ਮੈਂ ਸੁਣੇ, ਮੈਂ ਲਿਖ ਲਿਆ, ਮੈਂ ਕਿਹਾ ਮੈਨੂੰ ਭੁੱਲ ਜਾਣੇ।
ਜੀ। ਹਾਂ,
ਯਾਰ ਚੱਕ ਦੇ ਅਮਰੀਕਾ ਜ਼ਿੰਮੇਵਾਰੀ, ਇੱਥੇ ਜੱਟ ਕਾਂਡ ਕਰਦੇ। ਲੈ ਦੱਸੋ ਯਾਰ, ਯਾਰ ਚੱਕ ਦੇ ਅਮਰੀਕਾ 'ਚ ਜ਼ਿੰਮੇਵਾਰੀ, ਇੱਥੇ ਲੋਕ ਕਾਂਡ ਕਰਦੇ।
ਤੁਹਾਡੀ ਕਾ
ਮਤਲਬ ਇੱਥੇ ਅਸੀਂ ਕਾਂਡ ਕਰਦੇ ਹਾਂ ਤਾਂ ਉੱਥੇ ਜ਼ਿੰਮੇਵਾਰ ਚੱਕਦੇ ਵੀ ਅਸੀਂ ਕੀਤਾ। ਯਾਰ ਮਤਲਬ ਹਰ ਗੱਲ ਨੂੰ ਇਹ ਲੋਕ ਕਹਿੰਦੇ ਕੈਸ਼ ਕਰ ਲਈਏ, ਜਿਹੜੀ ਵੀ ਨਿਊਜ਼ ਆਉਂਦੀ ਉਸੇ ਚੀਜ਼ ਨੂੰ। ਤੇ ਸੱਭਿਆਚਾਰਕ
ਹਾਂ, ਉਹੀ ਹੈ ਜੋ ਅੱਜ ਕੱਲ੍ਹ ਚੱਲ ਰਿਹਾ ਹੈ, ਇਹੀ ਚੱਲ ਰਿਹਾ ਅੱਜ ਕੱਲ੍ਹ ਕਿ ਕਾਂਡ ਪੰਜਾਬ ਦੇ ਵਿੱਚ ਹੋ ਰਿਹਾ ਤੇ ਜ਼ਿੰਮੇਵਾਰੀ ਬਾਹਰ ਚੱਕੀ ਜਾਂਦੀ ਹੈ ਕੈਨੇਡਾ ਅਮਰੀਕਾ ਬੈਠੇ।
ਹਾਂ ਹਾਂਜੀ ਹਾਂ, ਪਰ ਆਰਟਿਸਟ ਦੀ ਭਾਜੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਚੀਜ਼ਾਂ ਤੇ ਗੱਲ ਕਰੇ ਸੋਹਣੇ ਤਰੀਕੇ ਨਾਲ, ਬੋਲ ਕੇ ਵੀ ਗੱਲ ਕੀਤੀ ਜਾ ਸਕਦੀ, ਇਕੱਲਾ ਗਾਣਾ ਗਾ ਕੇ ਥੋੜ੍ਹੇ ਜਿਹੇ ਗਾਣਾ ਵੀ ਗਾਉਣਾ ਹੈ ਤਾਂ ਉਹਨਾਂ ਚੀਜ਼ਾਂ ਨੂੰ ਦੇਖੋ ਉਲਟ ਵੀ ਕਰ ਹੀ ਸਕਦੇ ਆ ਨਾ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਉਹ ਤਾਂ ਕਹਿੰਦੇ ਜੱਟ ਕਰਦਾ, ਕਹਿੰਦਾ ਯਾਰ ਚੱਕ ਦੇ ਅਮਰੀਕਾ ਜ਼ਿੰਮੇਵਾਰੀ, ਇੱਥੇ ਜੱਟ ਕਾਂਡ ਕਰਦਾ। ਉਹ ਫਿੱਟੇ ਮੂੰਹ, ਤੁਸੀਂ ਕਾਂਡ ਕੀ ਕਰਨਾ ਜਿਹੜੇ ਵੀਹ ਵੀਹ ਬੌਂਸਰਾਂ ਤੋਂ ਬਿਨਾਂ ਤੁਸੀਂ ਜਾਂਦੇ ਨਹੀਂਗੇ, ਤੁਸੀਂ ਕਾਂਡ ਕੀ ਕਰਨਾ? ਸੌਰੀ ਟੂ ਸੇ।
ਇਹ ਛੱਡੋ ਭਾਜੀ, ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਮੈਂ ਇੱਕ ਹੋਰ ਗਾਣਾ ਸੁਣਿਆ ਸ਼ਰੀਫ ਬਰਾੜ ਦਾ, ਉਹਦੇ ਵਿੱਚੋਂ ਕੁੜੀ ਕਹਿ ਰਹੀ ਹੈ, ਮੇਰੇ ਖਿਆਲ gurlez akhtar ਹੈ ਉਹਦਾ ਜਿਹੜੀ ਫੀਮੇਲ ਆਰਟਿਸਟ ਹੈ, ਤੇ ਕੁੜੀ ਕਹਿ ਰਹੀ ਹੈ ਕਿ ਤੁਸੀਂ ਇਕਰਾਰਨਾਮੇ ਕਿਉਂ ਨਹੀਂ ਕਰ ਲੈਂਦੇ, ਤੇ ਮੁੰਡਾ ਕਹਿੰਦਾ ਕਿ ਮਰਡਰ ਦੇ ਬਦਲੇ ਮਰਡਰ ਚਾਹੁੰਦੇ ਨੇ ਨਾਲ ਦੇ ਨਹੀਂ।
ਹਾਂਜੀ ਹਾਂ
ਤੁਸੀਂ ਇਹ ਦੇਖ ਲਓ ਕਿ ਨਾਲ ਦੇ ਜਿਹੜੇ ਮੇਰੇ ਹੈਗੇ ਉਹ ਮਰਡਰ ਦੇ ਬਦਲੇ ਮਰਡਰ ਹੀ ਚਾਹੁੰਦੇ ਆ।
ਲੈ ਦੱਸ। ਤਦ ਹੀ ਮੈਂ ਕਿਹਾ ਵੀ ਕੁੜੀਆਂ ਨੂੰ ਚਾਹੀਦਾ ਥੋੜ੍ਹਾ ਜਿਹਾ, ਜਿਹੜੀਆਂ ਦੋ ਤਿੰਨ ਕੁੜੀਆਂ ਨੇ ਜਿਨ੍ਹਾਂ ਦੇ ਨਾਲ ਮੇਲ ਆਰਟਿਸਟ ਡਿਊਟ ਕਰਦੇ ਨੇ, ਥੋੜ੍ਹਾ ਜਿਹਾ ਗਾਣਾ ਬੱਚਿਓ ਜ਼ਰੂਰ ਸੁਣ ਲਿਆ ਕਰੋ ਪੈਸੇ ਲੈਣ ਤੋਂ ਪਹਿਲੋਂ ਕਿ ਤੁਹਾਨੂੰ ਗਾਉਣਾ ਚਾਹੀਦਾ ਜਾਂ ਨਹੀਂ ਗਾਉਣਾ ਚਾਹੀਦਾ। ਕਿਉਂ ਤੁਸੀਂ ਬੇੜਾ ਗਰਕ ਕਰ ਕਰਨ ਦਾ, ਕਈ ਲੋਕਾਂ ਨੇ ਜ਼ਿੰਮੇਵਾਰੀ ਲੈ ਲਈ ਹੋਈ ਅੱਜ ਕੱਲ੍ਹ ਸੱਤੀ ਸਾਹਿਬ ਕਿ ਅਸੀਂ ਮਰਨ ਤੋਂ ਪਹਿਲਾਂ ਪੰਜਾਬ ਦਾ ਬੇੜਾ ਗਰਕ ਕਰਕੇ ਹੀ ਮਰਨਾ ਅਸੀਂ। ਕਈਆਂ ਲੋਕਾਂ ਨੇ ਇਹ ਜ਼ਿੰਮੇਵਾਰੀ ਲੈ ਕੇ ਲੱਗੇ ਹੋਏ ਨੇ ਕਿ ਮਰਨਾ ਤਾਂ ਹੈਗੇ ਆ, ਕਿਉਂ ਨਾ ਪੰਜਾਬ ਦਾ ਬੇੜਾ ਗਰਕ ਕਰਕੇ ਮਰੀਏ। ਕਈ ਲੋਕ ਕਈ ਲੋਕੀ ਇਸ ਪਾਸੇ ਲੱਗੇ ਹੋਏ ਨੇ, ਸੋਚ ਕੇ ਲੱਗੇ ਹੋਏ ਨੇ।
ਸਹੀ ਗੱਲ।
ਵਰਨਾ ਯਾਰ ਨਾਮ ਨੂਮ ਦੀ ਕਿਹੜੀ ਗੱਲ ਆ, ਨਾਮ ਤੇ ਬਦਮਾਸ਼ੀ 'ਚ ਵੀ ਹੁੰਦਾ ਹੀ ਆ।
ਹੂੰ,
ਤੁਸੀਂ ਜਾਂ ਫਿਰ ਬਦਮਾਸ਼ੀਆਂ ਕਰ ਲਓ, ਤੁਸੀਂ ਗਾ ਕੇ ਬਦਮਾਸ਼ੀਆਂ ਕਰਦੇ। ਇੱਕ ਹੰਸ ਭਾਜੀ ਨੇ ਬੜੀ ਸੋਹਣੀ ਗੱਲ ਕਹੀ ਸੀ ਇੱਕ ਇੰਟਰਵਿਊ ਦੇ ਵਿੱਚ, ਸ਼ਾਇਦ ਸਟੇਜ ਤੇ ਕਹੀ ਸੀਗੀ, ਕਹਿੰਦੇ ਯਾਰ ਕਿੰਨੇ ਸੋਹਣਾ ਤੁਹਾਨੂੰ ਮਾਲਕ ਨੇ ਕੰਮ ਦਿੱਤਾ ਕਿ ਲੋਕਾਂ ਨੂੰ ਖੁਸ਼ ਕਰੋ। ਗਾਇਕੀ ਜਿਹੜੀ ਆ ਉਹ ਮਤਲਬ ਇੱਕ ਪਰਮਾਤਮਾ ਵੱਲੋਂ ਦਿੱਤੀ ਹੋਈ ਨੇਮਤ ਆ ਵੀ ਤੁਸੀਂ ਤੁਹਾਡੇ ਹੱਥਾਂ ਵਿੱਚ ਬੰਦੂਕਾਂ, ਚਾਕੂ, ਛੁਰੀਆਂ, ਇਹਨਾਂ ਦੀ ਜਗ੍ਹਾ ਤੁਹਾਡੇ ਹੱਥਾਂ ਵਿੱਚ ਮਾਈਕ ਦਿੱਤਾ ਮਾਲਕ ਨੇ, ਪਰ ਤੁਸੀਂ ਉਹ ਮਾਈਕ ਸਾਈਡ ਤੇ ਕਰਕੇ ਫਿਰ ਬੰਦੂਕਾਂ ਹੀ ਫੜ ਰਹੇ ਹੋ। ਯਾਰ ਕਮਾਲ ਹੀ ਆ ਲੋਕੀ, ਹੈ ਨਾ? ਸੋ ਇਹ ਆ ਕਿ
ਸਹੀ ਗੱਲ ਹੈ, ਬਿਲਕੁਲ। ਤੌਬਾ ਹੀ ਹੈ ਭਾਜੀ, ਮੈਂ ਕਿਹਾ ਤੌਬਾ ਹੀ ਹੈ, ਸੱਚੀ ਗੱਲ ਹੈ ਕਿ ਪਰਮਾਤਮਾ ਹੀ ਦੇ ਸਕਦਾ ਇਹਨਾਂ ਨੂੰ ਸੁੱਧ ਬੁੱਧ।
ਹਾਂਜੀ, ਹਾਂ, ਤੌਬਾ ਮੇਰੀ ਸਰਕਾਰ ਦੀ।
Thank you ਭਾਜੀ, ਅੱਜ ਬਹੁਤ ਸੋਹਣੀਆਂ ਗੱਲਾਂ ਬਾਤਾਂ ਜਿਹੜੀਆਂ ਇੰਨੀਆਂ ਕੁ ਹੋਈਆਂ।